Sohi pb ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਇੱਕ ਦੋ ਗੱਲਾਂ ਵੀਡੀਓ 'ਚ ਤੁਹਾਡੇ ਨਾਲ ਕਰਨੀਆਂ ਸਾਂਝੀਆਂ। ਤੇ ਕਣਕ ਤੁਸੀਂ ਦੇਖ ਹੀ ਰਹੇ ਆ ਵੀ ਕਣਕ ਆਪਣੀ ਜਿਹੜੀ ਮੈਚੁਰਿਟੀ ਵੱਲ ਜਾ ਰਹੀ ਆ। ਚਲੋ ਹਵਾ ਨੇ ਜਿਹੜੇ ਹੱਲੇ ਝੋਲੇ ਪਹਿਲਾਂ ਆਪਣੇ ਦਿਖਾਇਆ, ਕਣਕ ਥੋੜ੍ਹੀ ਜਿਹੀ ਕੁਝ ਖੇਤਾਂ ਦੇ ਵਿੱਚ ਟੇਢੀ ਹੋ ਕੇ ਸਰ ਗਿਆ ਤੇ ਕਈ ਖੇਤਾਂ ਦੇ ਵਿੱਚ ਬਿਲਕੁਲ ਆਪਣੀ ਜਿਹੜੀ ਡਿੱਗ ਗਈ ਸੀਗੀ। ਚਲੋ ਕਣਕ ਫੇਰ ਵੀ ਐਨ ਪੂਰੀ ਤਕੜੀ ਐਨ, ਮਤਲਬ ਕਿ ਝੋਟੇ ਕੁੱਟ ਕਣਕ ਆ ਪੂਰੀ ਵਧੀਆ। ਤੇ ਡਿੱਗੇ ਡੁੱਗੇ ਨਾਲ ਕੋਈ ਬਾਈ ਝਾੜ ਦਾ ਫਰਕ ਨਹੀਂ ਪੈਂਦਾ, ਕਿਉਂਕਿ ਆਪਣੇ ਲੰਬੇ ਸਮੇਂ ਦੇ ਤਜਰਬੇ ਆ, ਝਾੜ ਦਾ ਫਰਕ ਪੈਂਦਾ ਜਿਹੜਾ ਆਖਰੀ ਪਾਣੀ ਦੀ ਮੈਨੇਜਮੈਂਟ ਤੇ। ਤੇ ਉਹੀ ਆਪਾਂ ਵੀਡੀਓ ਦੇ ਵਿੱਚ ਗੱਲ ਕਰਨੀ ਆ ਵੀ ਆਖਰੀ ਪਾਣੀ ਦੀ ਜਿਹੜੀ ਮੈਨੇਜਮੈਂਟ ਆ ਉਹ ਆਪਾਂ ਕਿਵੇਂ ਕਰੀਏ, ਕਿਉਂਕਿ ਜ਼ਿਆਦਾਤਰ ਭਰਾਵਾਂ ਨੇ ਬਾਈ ਵੀਡੀਓ ਪਾਈਆਂ ਵੀ ਜਿਹੜੇ ਖੇਤੀ ਨਾਲ ਸੰਬੰਧਿਤ ਆਪਣੇ ਚੈਨਲ ਆ YouTube ਤੇ ਸਾਰਿਆਂ ਦੇ। ਚਲੋ ਆਪਾਂ ਆਪਣੇ ਤਜਰਬੇ ਤੇ ਵਧੀਆ ਗੱਲਾਂ ਤੁਹਾਡੇ ਤੱਕ ਪਹੁੰਚਾਉਂਦੇ ਆ। ਤੇ ਆਪਾਂ ਹੈਗੇ ਇੱਕ ਫਾਰਮਰ, ਆਪਣਾ ਵੀ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਚੈਨਲ ਆਪਾਂ ਜਿੰਨੀ ਕੁ ਜਾਣਕਾਰੀ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਆ। ਪਰ ਆਖਰੀ ਪਾਣੀ ਦੀ ਜਿਹੜੀ ਮੈਨੇਜਮੈਂਟ ਆ, ਹੁਣ ਜ਼ਿਆਦਾਤਰ ਕੀ ਚੱਲ ਰਿਹਾ ਵੀ ਖੁੰਡ ਚਰਚਾ ਦੇ ਵਿੱਚ ਵੀ ਆਮ ਆਪਾਂ ਜਦੋਂ ਖੜਦੇ ਆ ਜਾ ਕੇ, ਹਰੇਕ ਬੰਦਾ ਇੱਕ ਦੂਜੇ ਨੂੰ ਇਹੀ ਪੁੱਛਦਾ ਵੀ ਬਾਈ ਮਤਲਬ ਕਿ ਲਾਤਾ ਪਾਣੀ, ਤੇ ਹਾਂ ਬਾਈ ਯਾਰ ਪੰਦਰਾਂ ਮਾਰਚ ਤੋਂ ਬਾਅਦ ਪਾਣੀ ਨਹੀਂ ਲਾਉਣਾ ਚਾਹੀਦਾ ਤੇ ਆਪਾਂ ਪੰਦਰਾਂ ਮਾਰਚ ਤੱਕ ਪਾਣੀ ਲਾ ਦੇਣਾ, ਮੋਟਰ ਚਲਾਤੀ ਆ। ਤੇ ਜ਼ਿਆਦਾਤਰ ਭਰਾਵਾਂ ਨੇ ਵੀ ਇਹੀ ਕਿਹਾ, ਜ਼ਿਆਦਾਤਰ ਵੀਡੀਓ 'ਚ ਹੁੰਦਾ ਵੀ ਯਾਰ ਵੀ ਜਿਹੜਾ ਪਾਣੀ ਆ ਪੰਦਰਾਂ ਮਾਰਚ ਤੋਂ ਬਾਅਦ ਨਹੀਂ ਲਾਉਣਾ ਚਾਹੀਦਾ ਜਾਂ ਪੰਦਰਾਂ ਮਾਰਚ ਤੱਕ ਆਪਾਂ ਨੂੰ ਲਾ ਦੇਣਾ ਚਾਹੀਦਾ। ਦੇਖੋ ਤਰੀਕ ਦੇ ਨਾਲ ਪਾਣੀ ਦਾ ਕੋਈ ਲੈਣ ਦੇਣ ਨਹੀਂ, ਪਹਿਲੀ ਤਾਂ ਗੱਲ ਇਹ ਹੈ ਵੀ ਤਰੀਕ ਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਤੇ ਨਾ ਜਿਹੜਾ ਕਣਕ ਦੀ ਵੈਰਾਈਟੀ ਆ ਉਹਨਾਂ ਦੇ ਜਿੰਨੇ ਵੀ ਆਪਾਂ ਇੰਨੀ ਤਰੀਕ ਨੂੰ ਬੀਜੀ ਆ, ਨਾ ਉਹ ਦਿਨਾਂ ਦੇ ਹਿਸਾਬ ਨਾਲ ਕੋਈ ਲੈਣ ਦੇਣ ਲੈਣ ਦੇਣ ਹੈਗਾ। ਹੁਣ ਤੁਹਾਡੀਆਂ ਜਿਹੜਾ ਪਾਣੀ ਦਾ ਤੁਹਾਡੀਆਂ ਅੱਖਾਂ ਦੇ ਨਾਲ, ਕਿਉਂਕਿ ਤੁਸੀਂ ਅੱਖਾਂ ਦੇ ਨਾਲ ਚੈੱਕ ਕਰਨਾ। ਪਹਿਲਾਂ ਤਾਂ ਤੁਸੀਂ ਆਪਣਾ ਵਾਹਣ ਦੇਖੋ, ਜੇ ਵਾਹਣ ਦੇ ਇੱਕ ਇੰਚ ਤੇ ਜਾ ਕੇ ਗਿੱਲ ਵੀਹ ਜਾਂ ਤੀਹ ਪਰਸੈਂਟ ਗਿੱਲ ਹੈਗੀ ਤਾਂ ਆਟੋਮੈਟਿਕ ਦੋ ਇੰਚ ਤੇ ਜਾ ਕੇ ਜਿਹੜੀ ਗਿੱਲ ਆ ਉਹ ਡਬਲ ਹੋ ਜਾਂਦੀ ਹੈ। ਜੇ ਆਪਣੇ ਇੱਕ ਇੰਚ ਤੇ ਗਿੱਲ ਵੀਹ ਜਾਂ ਪੱਚੀ ਪਰਸੈਂਟ ਗਿੱਲ ਹੈਗੀ ਆ ਤਾਂ ਚੰਗੀ ਬਾਰਿਸ਼ ਤੁਹਾਡੇ ਜਿਹੜੇ ਪਹਿਲਾਂ ਹੋਈ ਆ ਏਰੀਏ ਦੇ ਵਿੱਚ, ਤਾਂ ਹਲੇ ਬਾਈ ਪਾਣੀ ਦੀ ਲੋੜ ਨਹੀਂ ਹੈਗੀ। ਹਾਂ ਜੇ ਬਾਰਿਸ਼ ਨਹੀਂ ਹੋਈ, ਮਤਲਬ ਕਿ ਤੁਹਾਡੇ ਖੇਤ ਦੇ ਵਿੱਚ ਗਿੱਲ ਬਿਲਕੁਲ ਨਹੀਂ ਹੈਗੀ, ਤਾਂ ਪਾਣੀ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਇਸੇ ਪਾਣੀ ਨੇ ਤੁਹਾਡਾ ਜਿਹੜਾ ਝਾੜ ਵਧਾਉਣਾ ਤੇ ਇਸੇ ਪਾਣੀ ਨੇ ਜਿਹੜਾ ਝਾੜ ਤੁਹਾਡਾ ਘਟਾਉਣਾ, ਦੋਏ ਕੰਮ ਇਸੇ ਪਾਣੀ ਨੇ ਕਰਨੇ। ਜਿਹੜਾ ਆਪਣਾ ਆਖਰੀ ਪਾਣੀ ਹੁੰਦਾ, ਆਖਰੀ ਪਾਣੀ ਨੇ ਹੀ ਤੁਹਾਡੀ ਮੈਨੇਜਮੈਂਟ ਨੇ, ਤੁਹਾਡੇ ਦਿਮਾਗ ਨੇ। ਤੇ ਕਈ ਵਾਰ ਕੀ ਹੁੰਦਾ ਵੀ ਆਪਾਂ ਕਹਿੰਦੇ ਯਾਰ ਵੀ ਪਾਣੀ ਲਾਉਣ ਦੇ ਨਾਲ ਝਾੜ ਵੱਧ ਗਿਆ, ਵੱਧ ਜਾਂਦਾ ਬਿਲਕੁਲ, ਕਿਉਂਕਿ ਕੁਦਰਤੀ ਤੌਰ ਤੇ ਆਪਣਾ ਜਿਹੜਾ ਮਤਲਬ ਕਿ ਆਪਾਂ ਟਾਈਮ ਲਾ ਲਓ ਜਾਂ ਤਰੀਕਾ ਲਾ ਲਓ ਵੀ ਕਿਸੇ ਬੰਦੇ ਦੀ ਕਿਸਮਤ ਚੰਗੀ ਹੁੰਦੀ ਹੈ, ਕੁਦਰਤੀ ਤੌਰ ਤੇ ਪਾਣੀ ਬਹੁਤ ਵਧੀਆ ਟਾਈਮ ਨਾਲ ਲੱਗ ਜਾਂਦਾ। ਤੇ ਕਈ ਬੰਦੇ ਕੀ ਹੁੰਦਾ ਵੀ ਆਪਾਂ ਜਦੋਂ ਪਾਣੀ ਲਾਉਂਦੇ ਆਪਾਂ ਕਹਿੰਦੇ ਯਾਰ ਆਪਣੇ ਵੀ ਕਣਕ ਯਾਰ ਮੇਰੇ ਤਾਂ ਵੀ ਜੀਰਾ ਜਿਹਾ ਬਣ ਗਿਆ ਵੀ ਦਾਣੇ ਮਰ ਗਏ। ਉਹ ਬੰਦੇ ਦੀ ਚਲੋ ਲਾ ਲਓ ਵੀ ਕਿਸਮਤ ਮਾੜੀ ਹੁੰਦੀ ਆ ਵੀ ਮਾੜੇ ਟਾਈਮ ਕਈ ਵਾਰ ਗਲਤ ਤਰੀਕੇ ਨਾਲ ਜਿਹੜਾ ਪਾਣੀ ਆਪਣੇ ਤੋਂ ਲੱਗ ਜਾਂਦਾ। ਹੁਣ ਇਹੀ ਆਪਾਂ ਦੋ ਤਿੰਨ ਕੁ ਚੀਜ਼ਾਂ ਦੱਸਣੀਆਂ ਵੀ ਆਪਾਂ ਤਰੀਕਾ ਵੀ ਆਪਾਂ ਸਹੀ ਵਰਤ ਲਈਏ ਤੇ ਆਪਣਾ ਪਾਣੀ ਵੀ ਜਿਹੜਾ ਪ੍ਰੋਪਰ ਟਾਈਮ ਨਾਲ ਲੱਗ ਜਾਵੇ, ਕਿਉਂਕਿ ਕਣਕ ਨੇ ਹੁਣ ਜਿਹੜਾ ਪੰਦਰਾਂ ਦਿਨਾਂ ਤਕਰੀਬਨ ਅੱਜ ਦਸ ਤਰੀਕ ਹੋ ਗਈ ਆ, ਤੇ ਆਪਣੇ ਜਿਹੜੇ ਮੰਨ ਕੇ ਚਲੋ ਦਸ ਹੀ ਦਿਨ ਲਾ ਲਓ ਵੀ ਵੀਹ ਮਾਰਚ ਤੱਕ ਜਿਹੜੇ ਦਾਣੇ ਨੇ ਤਿੰਨ ਸਟੈਪ ਤਿੰਨ ਰੰਗ ਬਦਲਨੇ ਆਪਣੇ ਦਾਣੇ ਨੇ। ਤੇ ਜੇ ਆਪਾਂ ਹੁਣ ਦਾਣੇ ਨੂੰ ਦੱਬਦੇ ਆ ਤਾਂ ਹੁਣ ਦਾਣੇ ਦੇ ਵਿੱਚੋਂ ਬਿਲਕੁਲ ਮਤਲਬ ਕਿ ਪਤਲਾ ਪਦਾਰਥ ਚਿੱਟੇ ਰੰਗ ਦਾ ਦੁੱਧ ਨਿਕਲਦਾ, ਜਿਹਨੂੰ ਆਪਾਂ ਮਿਲਕਿੰਗ ਸਟੇਜ ਕਹਿ ਦਿੰਦੇ ਆ। ਤੇ ਹੁਣ ਦੁੱਧ ਨਿਕਲਦੀ ਅੱਜ ਤੇ ਆਪਾਂ ਪੰਜ ਦਿਨ ਨੂੰ ਦਾਣੇ ਨੂੰ ਦੱਬਾਂਗੇ ਤਾਂ ਉਹਦੇ ਵਿੱਚੋਂ ਜਿਹੜਾ ਉਹ ਦੁੱਧ ਆ ਥੋੜ੍ਹਾ ਜਿਹਾ ਗਾੜਾ ਹੋ ਜਾਊਗਾ। ਤੇ ਜੇ ਆਪਾਂ ਉਹਦੇ ਤੋਂ ਅਗਲੇ ਪੰਜ ਦਿਨ ਦਾਣੇ ਨੂੰ ਦੱਬਾਂਗੇ, ਪਰ ਦੱਬ ਕੇ ਦੇਖਾਂਗੇ ਤਾਂ ਜਿਹੜਾ ਉਹੀ ਦੁੱਧ ਹੈ ਉਹ ਜਿੱਦਾਂ ਆਪਣਾ ਗਿੱਲੇ ਗਿੱਲਾ ਆਟਾ ਹੁੰਦਾ ਚਿੱਟੇ ਰੰਗ ਦਾ ਜਾਂ ਆਪਣਾ ਫੈਵੀਕੋਲ ਹੁੰਦਾ, ਤੇ ਉਹ ਗਾੜਾ ਹੋ ਜਾਊਗਾ ਬਿਲਕੁਲ। ਮਤਲਬ ਕਿ ਜੇ ਇਹ ਤਿੰਨੇ ਸਟੇਜਾਂ ਦੇ ਵਿੱਚ ਤਕਰੀਬਨ ਦਸ ਜਾਂ ਬਾਰਾਂ ਦਿਨ ਹੁੰਦੇ, ਇਹਨਾਂ ਦੇ ਦਿਨਾਂ ਦੇ ਵਿੱਚ ਜਿਹੜਾ ਪਾਣੀ ਆ, ਕਣਕ ਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਜਦੋਂ ਦਾਣੇ ਦੇ ਵਿੱਚ ਜਿਹੜਾ ਦੁੱਧ ਹੈ ਬਿਲਕੁਲ ਸੁੱਕ ਗਿਆ ਤੇ ਉਦੋਂ ਜੇ ਆਪਾਂ ਕਣਕ ਨੂੰ ਸੁਕਾ ਕੇ ਪਾਣੀ ਲਾਈਏ, ਉਹਦਾ ਕੋਈ ਫਾਇਦਾ ਨਹੀਂ ਹੈਗਾ ਪਾਣੀ ਦਾ, ਤੇ ਉਹਨੇ ਉਲਟਾ ਜਿਹੜਾ ਨੁਕਸਾਨ ਕਰਨਾ। ਤੇ ਦੂਜੀ ਗੱਲ ਸਭ ਤੋਂ ਜਿਹੜੀ ਜ਼ਰੂਰੀ ਆ, ਤੇ ਹੁਣ ਜੇ ਆਪਾਂ ਖੇਤ ਦੇ ਵਿੱਚ ਜਿਹੜੀ ਆਪਣੀਆਂ ਵੱਟਾਂ ਆਪਣੀਆਂ ਪਈਆਂ ਤੇ ਉਹਨਾਂ ਤੋਂ ਆਪਾਂ ਦੋ ਗੱਠੇ ਅੰਦਰ ਜਾ ਕੇ, ਕਿਉਂਕਿ ਲਾਗਾਂ ਤੇ ਜਿਹੜਾ ਵਾਹਣ ਆਪਣਾ ਛੇਤੀ ਸੁੱਕ ਜਾਂਦਾ, ਆਪਾਂ ਉਸੇ ਭੁਲੇਖੇ ਦੇ ਵਿੱਚ ਜਿਹੜਾ ਪਾਣੀ ਲਾ ਦਿੰਦੇ ਆ। ਕਈ ਵਾਰ ਵਾਹਣ ਆ ਵੀ ਵਿੱਚੋਂ ਪੂਰਾ ਗਿੱਲਾ ਪਿਆ ਹੁੰਦਾ, ਜਿਹੜੇ ਲਾਗਾਂ ਤੇ ਇੱਕ ਇੱਕ ਦੋ ਦੋ ਗੱਠੇ ਨਾਲ ਆਪਣਾ ਸੁੱਕਾ ਲੱਗਦਾ ਤੇ ਆਪਾਂ ਕਹਿੰਦੇ ਵੀ ਯਾਰ ਖੇਤ ਆਪਣਾ ਸੁੱਕਾ ਪਿਆ ਤੇ ਆਪਾਂ ਪਾਣੀ ਲਾ ਦਈਏ। ਦੋ ਗੱਠੇ ਅੰਦਰ ਜਾ ਕੇ ਆਪਾਂ ਨੇ ਤਕਰੀਬਨ ਤੇ ਦੋ ਜਾਂ ਢਾਈ ਗੱਠੇ ਲਾ ਲਓ ਵੀ ਵਿੱਚ ਜਾ ਕੇ ਆਪਾਂ ਚੈੱਕ ਕਰਨੀ ਵੀ ਜੇ ਗਿੱਲ ਆਪਣੇ ਖੇਤ ਦੇ ਵਿੱਚ ਇੱਕ ਇੰਚ ਤੇ ਗਿੱਲ ਪੱਚੀ ਤੀਹ ਪਰਸੈਂਟ ਗਿੱਲ ਹੈਗੀ ਹੈ, ਜਿੱਦਾਂ ਆਪਾਂ ਪਹਿਲਾਂ ਗੱਲ ਕਰੀਏ ਵੀ ਪੱਚੀ ਤੀਹ ਪਰਸੈਂਟ ਜੇ ਗਿੱਲ ਹੈਗੀ ਆ ਤੇ ਦੋ ਇੰਚ ਤੇ ਜਾ ਕੇ ਜਿਹੜੀ ਕਣਕ ਦੇ ਗਿੱਲ ਹੈ ਉਹ ਆਟੋਮੈਟਿਕ ਡਬਲ ਹੋ ਜਾਂਦੀ ਹੈ, ਚਾਲੀ ਪੰਤਾਲੀ ਪਰਸੈਂਟ ਪੰਜਾਹ ਪਰਸੈਂਟ ਗਿੱਲ ਹੋ ਜਾਂਦੀ ਹੈ। ਜੇ ਪੰਜਾਹ ਪਰਸੈਂਟ ਦੋ ਇੰਚ ਤੇ ਗਿੱਲ ਹੈਗੀ ਤਾਂ ਕਣਕ ਨੂੰ ਪਾਣੀ ਦੀ ਨਹੀਂ ਲੋੜ ਹੈਗੀ ਬਾਈ, ਕਿਉਂਕਿ ਮੌਸਮ ਵੀ ਹਲੇ ਬੱਦਲਬਾਈ ਵਾਲਾ ਤੇ ਜਿੱਦਾਂ ਚੌਦਾਂ ਪੰਦਰਾਂ ਜਾਂ ਸੋਲਾਂ ਤਰੀਕ ਨੂੰ ਜਿਹੜਾ ਬਾਰਿਸ਼ ਵੀ ਦੱਸ ਰਹੇ ਆ, ਹੋ ਸਕਦਾ ਜੇ ਹਲਕੀ ਫੁਲਕੀ ਬਾਰਿਸ਼ ਵੀ ਹੋ ਗਈ ਤਾਂ ਪਾਣੀ ਦੀ ਕੋਈ ਲੋੜ ਨਹੀਂ ਪੈਣੀ ਹੈਗੀ ਤੇ ਆਟੋਮੈਟਿਕ ਜਿੰਨੀ ਕੁ ਫਸਲ ਨੂੰ ਆਪਣੀ ਨਮੀ ਦੀ ਲੋੜ ਆ ਉਨੀ ਕੁ ਮਿਲ ਜਾਣੀ ਤੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਜਿਹੜਾ ਝਾੜ ਹੈ ਵਧੀਆ ਆ ਜਾਣਾ। ਹਾਂਜੀ, ਆਪਾਂ ਕਈ ਵਾਰ ਕੀ ਹੁੰਦਾ ਵੀ ਅਕਸਰ ਹੀ ਜ਼ਿਆਦਾਤਰ ਕਹਿੰਦੇ ਵੀ ਯਾਰ ਮਤਲਬ ਕਿ ਹੁਣ ਜਿਹੜਾ ਗਿੱਲੇ ਗਿੱਲੇ ਪਾਣੀ ਮੋੜ ਦੋ ਵੀ ਯਾਰ ਜੇ ਸੁੱਕੀ ਹੈ, ਕਿਉਂਕਿ ਜਦੋਂ ਆਪਾਂ ਸੁੱਕੀ ਕਣਕ ਨੂੰ ਪਾਣੀ ਲਾਉਂਦੇ ਬਿਲਕੁਲ ਖੇਤ ਨੂੰ ਸੁਕਾ ਲੈਂਦੇ ਆ, ਜਿਹੜੀਆਂ ਆਪਣੀਆਂ ਜੜ੍ਹਾਂ ਹੈ ਉਹ ਮਿੱਟੀ ਨਾਲ ਜਿਹੜੀ ਰੂਟ ਗ੍ਰਿਪਿੰਗ ਹੈ ਤੇ ਜੜ੍ਹਾਂ ਦੀ ਜਿਹੜੀ ਪਕੜ ਹੈ ਮਿੱਟੀ ਨਾਲ ਉਹ ਖਤਮ ਹੋ ਜਾਂਦੀ ਤੇ ਇੱਕਦਮ ਜਿਹੜੀ ਕਣਕ ਆਪਣੀ ਆਪਾਂ ਕਹਿੰਦੇ ਵੀ ਹਵਾ ਨਿਕਲ ਗਈ, ਉਹ ਚੀਜ਼ ਵੀ ਹੈਗੀ ਆ। ਪਰ ਜਿਹੜੇ ਗਿੱਲੇ ਗਿੱਲੇ ਪਾਣੀ ਲਾਉਣ ਨਾਲ ਵੀ ਆਪਾਂ ਝਾੜ ਨਹੀਂ ਵੱਧਦਾ ਹੈਗਾ। ਜੇ ਆਪਣੇ ਖੇਤ ਦੇ ਵਿੱਚ ਗਿੱਲ ਹੈਗੀ ਯਾਰ ਪਾਣੀ ਲਾਉਣ ਦੀ ਲੋੜ ਹੀ ਕੀ ਆ, ਆਪਾਂ ਕਿਹੜੇ ਹੁਣ ਉਹਨੂੰ ਵੱਢਣ ਤੱਕ ਗਿੱਲਾ ਰੱਖਣਾ ਖੇਤ ਨੂੰ, ਠੀਕ ਹੈ। ਇਹ ਦੋ ਕੁ ਤਰੀਕੇ ਗਲਤ ਹੋ ਜਾਂਦੇ ਵੀ ਆਪਾਂ ਕਹਿੰਦੇ ਵੀ ਗਿੱਲੇ ਗਿੱਲੇ ਜਿਹੜਾ ਪਾਣੀ ਮੋੜ ਦੋ। ਜੇ ਦੋ ਇੰਚ ਤੇ ਚਾਲੀ ਪੰਜਾਹ ਪਰਸੈਂਟ ਗਿੱਲ ਹੈਗੀ ਆ ਤਾਂ ਤੁਹਾਡੇ ਜੇ ਦਸ ਦਿਨ ਵੀਹ ਮਾਰਚ ਤੱਕ ਟਾਈਮ ਲੰਘ ਗਿਆ, ਉਹਦੇ ਤੋਂ ਬਾਅਦ ਕੋਈ ਐਡੀ ਦਿੱਕਤ ਨਹੀਂ ਆਉਂਦੀ ਹੈਗੀ। ਜਿਹੜੇ ਪਿਛਲੇ ਦਸ ਜਾਂ ਪੰਦਰਾਂ ਦਿਨ ਹੁੰਦੇ ਆ ਉਹਦੇ ਵਿੱਚ ਜਿਹੜਾ ਦਾਣੇ ਨੂੰ ਕੋਈ ਐਡਾ ਫਰਕ ਨਹੀਂ ਪੈਂਦਾ ਹੈਗਾ ਪਾਣੀ ਲੱਗਣ ਨਾਲ ਜਾਂ ਨਾ ਲੱਗਣ ਨਾਲ। ਮੇਨ ਟਾਈਮ ਹੋਣੀ ਆ ਵੀ ਜਦੋਂ ਤੱਕ ਦਾਣੇ ਦੇ ਵਿੱਚ ਜਿਹੜਾ ਦੁੱਧ ਹੈ ਉਹ ਬਿਲਕੁਲ ਪਤਲਾ ਹੈ ਤੇ ਉਹ ਗਾੜਾ ਹੋਣ ਤੱਕ, ਜਦੋਂ ਤੱਕ ਹਲਕਾ ਗਾੜਾ ਹੁੰਦਾ ਉਦੋਂ ਤੱਕ ਜਿਹੜੀ ਪਾਣੀ ਦੀ ਲੋੜ ਹੈ। ਜੇ ਤੁਹਾਡੇ ਖੇਤ ਦੇ ਵਿੱਚ ਨਮੀ ਹੈਗੀ ਨਹੀਂ ਤਾਂ ਬਿਲਕੁਲ ਵੀ ਨਮੀ ਨਹੀਂ ਹੈਗੀ। ਜੇ ਗਿੱਲ ਹੈਗੀ ਆ ਪੰਜਾਹ ਸੱਠ ਪਰਸੈਂਟ ਗਿੱਲ ਹੈਗੀ ਆ, ਚਾਲੀ ਜਾਂ ਪੰਤਾਲੀ ਪਰਸੈਂਟ ਵੀ ਗਿੱਲ ਹੈਗੀ ਆ ਤੇ ਫਿਰ ਪਾਣੀ ਦੀ ਲੋੜ ਨਹੀਂ ਹੈਗੀ। ਦੂਜੀ ਗੱਲ ਨਾਲ ਹੀ ਇਹ ਨਾ ਹੋਵੇ ਵੀ ਹਾਂ ਵੀ ਹੁਣ ਪੰਤਾਲੀ ਪਰਸੈਂਟ ਗਿੱਲ ਹੈਗੀ ਆ ਤੇ ਆਪਾਂ ਪਾਣੀ ਨਹੀਂ ਲਾਉਣਾ, ਤੇ ਉੱਥੇ ਬਾਅਦ ਆ ਜਾਂਦਾ ਵੀ ਆਪਣਾ ਵਾਹਣ ਕਿਵੇਂ ਦਾ, ਕਿਉਂਕਿ ਹਰੇਕ ਖੇਤ ਦੀ ਹਰੇਕ ਜ਼ਮੀਨ ਦੀ ਆਪੋ ਆਪਣੀ ਰਾਸ ਹੈ। ਆਪਣੇ ਖੇਤਾਂ ਦਾ ਹਰੇਕ ਕਿਸਾਨ ਨੂੰ ਪਤਾ ਹੁੰਦਾ ਵੀ ਮੇਰਾ ਖੇਤ ਕਿਹੜਾ ਪਾਣੀ ਵੱਧ ਖਾਂਦਾ ਜਾਂ ਕਿਹੜੇ ਖੇਤ ਦੇ ਵਿੱਚ ਜਿਹੜੀ ਗਿੱਲ ਆ ਜ਼ਿਆਦਾ ਟਾਈਮ ਰਹਿੰਦੀ ਹੈ, ਡਾਕਰ ਵਾਹਣਾਂ ਦੇ ਵਿੱਚ ਗਿੱਲ ਜ਼ਿਆਦਾ ਰਹਿੰਦੀ ਹੈ।
ਤੇ ਜਿਹੜੇ ਰੇਤਲੇ ਵਾਹਣ ਹੈ, ਰੇਤਲੇ ਵਾਹਣ ਦੇ ਵਿੱਚ ਜਿਹੜੀ ਡਾਕਰ ਨਾਲ ਉਹ ਮਤਲਬ ਕਿ ਜੇ ਉੱਥੇ ਦਸ ਦਿਨ ਗਿੱਲ ਰਹਿਣੀ ਤਾਂ ਰੇਤਲੇ ਦੇ ਵਿੱਚ ਸਿਰਫ ਚਾਰ ਜਾਂ ਪੰਜ ਦਿਨ ਹੀ ਰਹਿਣੀ ਹੈ। ਜਿਹੜੇ ਭਰਾਵਾਂ ਦੇ ਰੇਤਲੇ ਵਾਹਣ ਹੈ, ਜੇ ਉੱਥੇ ਪੰਜਾਹ ਪਰਸੈਂਟ ਗਿੱਲ ਹੈਗੀ ਹੈ, ਉੱਥੇ ਜਿਹੜਾ ਪਾਣੀ ਹੈ ਗਿੱਲੇ ਗਿੱਲੇ ਮੋੜਨ ਦਾ ਫਾਇਦਾ। ਉੱਥੇ ਜਿਨ੍ਹਾਂ ਦੇ ਰੇਤਲੇ ਵਾਹਣ ਹੈ, ਗਿੱਲ ਘੱਟ ਟਾਈਮ ਰਹਿੰਦੀ ਹੈ, ਉਹ ਜਿੰਨੇ ਵੀ ਭਰਾ ਖੇਤੀ ਕਰਦੇ ਆ, ਉਹ ਜਿਹੜਾ ਪਾਣੀ ਉਹ ਆਪਣਾ ਮਤਲਬ ਕਿ ਨਾਰਮਲ ਜਦੋਂ ਹੁਣ ਹਲਕੀ ਗਿੱਲ ਹੈਗੀ ਆ ਤਾਂ ਉਦੋਂ ਗਿੱਲੇ ਗਿੱਲੇ ਜਿਹੜਾ ਉਹ ਪਾਣੀ ਲਾ ਸਕਦੇ ਆ, ਉਹਨਾਂ ਨੂੰ ਜਿਹੜਾ ਉਹਦਾ ਫਾਇਦਾ ਹੋਣਾ। ਜੇ ਇਹੀ ਕੰਮ ਡਾਕਰ ਵਾਹਣ ਵਾਲੇ ਕਰ ਦਿੰਦੇ ਆ ਵੀ ਗਿੱਲੇ ਗਿੱਲੇ ਡਾਕਰ ਵਾਹਣ ਦੇ ਵਿੱਚ ਆਪਾਂ ਪਾਣੀ ਲਾਤਾ, ਤੇ ਉੱਥੇ ਜਿਹੜਾ ਉਹਨਾਂ ਦਾ ਨੁਕਸਾਨ ਹੋ ਜਾਂਦਾ। ਕਿਉਂਕਿ ਮੈਂ ਬਹੁਤ ਵੀਡੀਓ ਦੇਖੀਆਂ, ਕੋਈ ਵੀ ਬੰਦਾ ਇਹ ਚੀਜ਼ ਨਹੀਂ ਕਹਿੰਦਾ ਹੈਗਾ। ਹਰੇਕ ਬੰਦਾ ਜਾਂ ਤਾਂ ਕਹਿੰਦਾ ਵੀ ਬਾਈ ਦਾਣੇ ਨੂੰ ਦੱਬ ਕੇ ਦੇਖੋ, ਜੇ ਦਾਣੇ ਦੇ ਵਿੱਚ ਦੁੱਧ ਆ ਤੇ ਪਾਣੀ ਲਾ ਦਿਓ, ਤੇ ਜਾਂ ਕਹਿੰਦੇ ਵੀ ਜੇ ਮਤਲਬ ਕਿ ਆਪਣੇ ਤੀਹ ਪੈਂਤੀ ਜਾਂ ਚਾਲੀ ਪੰਜਾਹ ਪਰਸੈਂਟ ਗਿੱਲ ਹੈਗੀ ਆ ਤੇ ਗਿੱਲੇ ਗਿੱਲੇ ਮੂੰਹ ਜਿਹੜਾ ਪਾਣੀ ਮੋੜ ਦਿਓ ਖੇਤ ਨੂੰ। ਕੋਈ ਬੰਦਾ ਇਹ ਨਹੀਂ ਕਹਿੰਦਾ ਹੈਗਾ ਵੀ ਤੁਹਾਡੇ ਵਾਹਣ ਕਿਹੋ ਜਿਹੇ ਆ, ਕਿਉਂਕਿ ਕਿਸੇ ਦਾ ਡੂੰਘਾ ਹੈ, ਕਿਸੇ ਦਾ ਡਾਕਰ ਹੈ, ਕਿਸੇ ਦੇ ਰੇਤਲੇ ਵਾਹਣ ਦੇ ਵਿੱਚ ਵੀ ਚਾਰ ਚਾਰ ਦਿਨ ਪਾਣੀ ਨਹੀਂ ਸੁੱਕਦਾ। ਤੇ ਕਈ ਏਰੀਆ ਇਦਾਂ ਵੀ ਜਿੱਥੇ ਸੇਮ ਵਾਲੇ ਏਰੀਏ ਹੈ, ਸੇਮ ਵਾਲੇ ਏਰੀਏ ਦੇ ਵਿੱਚ ਜ਼ਿਆਦਾ ਟਾਈਮ ਗਿੱਲ ਨਹੀਂ ਜਾਂਦੀ ਹੈਗੀ, ਉਹ ਵੀ ਤੁਹਾਨੂੰ ਪਤਾ। ਕਿਉਂਕਿ ਖੇਤੀ ਸਾਰੇ ਪੰਜਾਬ ਦੇ ਵਿੱਚ ਆਪਾਂ ਇਹਨੂੰ ਇੱਕੋ ਤੱਕੜੀ 'ਚ ਨਹੀਂ ਤੋਲ ਸਕਦੇ ਹੈਗੇ। ਹਰੇਕ ਏਰੀਏ ਦੇ ਖੇਤ ਦੀ, ਹਰੇਕ ਏਰੀਏ ਦੇ ਜ਼ਿਲ੍ਹੇ ਦੇ ਵਿੱਚ ਜਾ ਕੇ ਖੇਤਾਂ ਦੀ ਜਿਹੜੀ ਰਾਸ ਆ ਉਹ ਬਦਲ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਮੇਰਾ ਵੀਰ ਤੁਸੀਂ ਇਹੀ ਦੇਖਣਾ ਵੀ ਆਪਣੇ ਖੇਤ ਦੀ ਰਾਸ ਕਿਵੇਂ ਆ। ਜੇ ਤਾਂ ਡਾਕਰ ਵਾਹਣ ਆ, ਜ਼ਿਆਦਾ ਟਾਈਮ ਗਿੱਲ ਰਹਿੰਦੀ ਆ, ਚਾਲੀ ਪੰਜਾਹ ਪਰਸੈਂਟ ਗਿੱਲ ਹੈਗੀ ਆ, ਤਾਂ ਜਿੱਦਾਂ ਹੁਣ ਦਸ ਮਾਰਚ ਹੋ ਗਈ ਆ ਤੇ ਪਾਣੀ ਲਾਉਣ ਦੀ ਹਲੇ ਲੋੜ ਨਹੀਂ ਹੈਗੀ, ਕਿਉਂਕਿ ਸੋਲਾਂ ਪੰਦਰਾਂ ਸੋਲਾਂ ਨੂੰ ਜਿਹੜੀ ਬਾਰਿਸ਼ ਵੀ ਦੱਸੀ ਵੀ ਜੇ ਹਲਕੀ ਫੁਲਕੀ ਵੀਹ ਪੱਚੀ ਮਿੰਟ ਵੀ ਜੇ ਹਲਕੀ ਫੁਲਕੀ ਬਾਰਿਸ਼ ਹੋ ਗਈ ਆ ਤੇ ਆਪਣਾ ਜਿਹੜਾ ਬਹੁਤ ਵਧੀਆ ਸਰ ਜਾਣਾ, ਤੇ ਜਿੰਨੇ ਕੁ ਪਾਣੀ ਦੀ ਲੋੜ ਆ ਉਨੇ ਕੁ ਫਸਲ ਨੂੰ ਜਿਹੜੀ ਮਿਲ ਜਾਣੀ ਆ ਤੇ ਆਪਣਾ ਜਿਹੜਾ ਝਾੜ ਵਧੀਆ ਹੋ ਜਾਣਾ। ਸੋ ਮਤਲਬ ਕਿ ਕਹਿਣ ਦਾ ਮਤਲਬ ਵੀ ਆਪਣੇ ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲੈਣ ਦੀ ਮਤਲਬ ਕਿ ਜ਼ਰੂਰਤ ਹੈ ਇਸ ਟਾਈਮ। ਤੇ ਵੀਡੀਓ ਮੈਂ ਨਹੀਂ ਕਹਿੰਦਾ ਵੀ ਹਾਂ ਵੀ ਕਿਸੇ ਦੀ ਤੁਸੀਂ ਦੇਖੋ ਜਾਂ ਨਾ ਦੇਖੋ, ਸਾਰੇ ਭਰਾਵਾਂ ਦੇ ਮਤਲਬ ਕਿ ਵਿਚਾਰ ਇਕੱਠੇ ਕਰੋ, ਤੁਸੀਂ ਦੇਖੋ ਵੀ ਹਾਂ ਵੀ ਯਾਰ ਪ੍ਰੋਪਰ ਜਿਹੜੀ ਗੱਲਬਾਤ ਆ ਵੀ ਹਾਂ ਜਿੱਦਾਂ ਤੁਸੀਂ ਖੇਤੀ ਸਾਰੇ ਹੀ ਕਰਦੇ ਆ। ਜੇ ਆਪਾਂ ਕਹੀਏ ਵੀ ਟੋਟਲੀ ਆਪਾਂ ਵੀਡੀਓ ਤੇ ਜਾਂ YouTube ਤੇ ਖੇਤੀ ਨੂੰ ਨਿਰਭਰ ਕਰ ਲਾਂਗੇ, ਉੱਥੇ ਵੀ ਤੁਹਾਡਾ ਜਿਹੜਾ ਬਹੁਤ ਵੱਡਾ ਨੁਕਸਾਨ ਆ। ਇਹਨਾਂ ਚੀਜ਼ਾਂ ਤੇ ਵੀ ਤੁਸੀਂ ਜ਼ਿਆਦਾ ਨਿਰਭਰ ਨਾ ਹੋਇਆ ਕਰੋ, ਹਾਂ ਜਾਣਕਾਰੀ ਇਕੱਠੀ ਕਰਿਆ ਕਰੋ, ਕਿਉਂਕਿ ਹਰ ਇੱਕ ਬੰਦੇ ਦੇ ਸਾਰੇ ਬੰਦਿਆਂ ਕੋਲ ਅਲੱਗ-ਅਲੱਗ ਤਜਰਬੇ ਹੁੰਦੇ ਆ। ਵੀ ਜਿੱਦਾਂ ਸਿਆਣੇ ਕਹਿੰਦੇ ਵੀ ਸਲਾਹ ਜਿਹੜੀ ਕੰਧ ਦੀ ਵੀ ਲੈਣੀ ਚਾਹੀਦੀ ਆ, ਠੀਕ ਹੈ ਨਾ। ਜਦੋਂ ਬੰਦਾ ਇਕੱਲਾ ਹੁੰਦਾ, ਕੰਧ ਦੀ ਸਲਾਹ ਲੈਣ ਦਾ ਮਤਲਬ ਇਹ ਹੈ ਜੇ ਉਹ ਸੋਚੂਗਾ, ਆਪਣੇ ਦਿਮਾਗ ਤੇ ਲੋਡ ਪਾਊਗਾ, ਤਾਂ ਉਹਨੂੰ ਕੁਝ ਨਾ ਕੁਝ ਜਿਹੜਾ ਦਿਮਾਗ ਦੇ ਵਿੱਚੋਂ ਪੈਦਾ ਹੋ ਕੇ ਕੋਈ ਨਾ ਕੋਈ ਚੀਜ਼ ਨਿਕਲ ਕੇ ਆਊਗੀ। ਸੋ ਕੋਸ਼ਿਸ਼ ਕਰਿਆ ਕਰੋ ਵੀ ਸਲਾਹ ਸਾਰਿਆਂ ਦੀ ਲਿਆ ਕਰੋ, ਵੀਡੀਓ ਵੀ ਸਾਰਿਆਂ ਦੀ ਦੇਖਿਆ ਕਰੋ ਵੀ ਤੇ ਆਪਣੇ ਖੇਤਾਂ ਦੇ ਤਜਰਬੇ ਦੇ ਅਨੁਸਾਰ ਆਪਣਾ ਜਿਹੜਾ ਮੈਨੇਜਮੈਂਟ ਆ ਖੇਤੀ ਦੇ ਵਿੱਚ ਮੇਰਾ ਵੀਰ ਕਰਿਆ ਕਰੋ, ਹਨਾ। ਤੇ ਬਾਕੀ ਚਲੋ ਗੱਲਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ, ਤੇ ਕੋਸ਼ਿਸ਼ ਕਰਿਆ ਕਰੋ ਯਾਰ ਵੀਡੀਓ ਹਰੇਕ ਬੰਦੇ ਦੀ ਜਿਹਦੀ ਵੀ ਦੇਖਦੇ ਆ ਪੂਰੀ ਦੇਖਿਆ ਕਰੋ, ਕਿਉਂਕਿ ਪੂਰੀ ਦੇਖਣ ਦੇ ਨਾਲ ਹੀ ਪ੍ਰੋਪਰ ਗੱਲ ਦਾ ਪਤਾ ਲੱਗਦਾ। ਕਈ ਵਾਰ ਕੀ ਹੁੰਦਾ ਵੀ ਆਪਾਂ ਮਤਲਬ ਕਿ ਦੋ ਜਾਂ ਤਿੰਨ ਮਿੰਟ ਦੀ ਵੀਡੀਓ ਦੇਖਦੇ ਨਾਲ ਦੀ ਨਾਲ ਆਪਾਂ ਅੱਗੇ ਵੱਧ ਜਾਂਦੇ ਆ ਤੇ ਕੁਝ ਗੱਲਾਂ ਰਹਿ ਜਾਂਦੀਆਂ, ਤੇ ਉਹੀ ਗੱਲਾਂ ਕਰਕੇ ਕਈ ਵਾਰ ਆਪਾਂ ਕਮੈਂਟ ਕਰ ਦਿੰਦੇ ਆ ਯਾਰ ਬਾਈ ਵੀ ਆਹ ਕਿਵੇਂ ਆ, ਉਹ ਕਿਵੇਂ ਆ, ਹਨਾ। ਸੋ ਕੋਸ਼ਿਸ਼ ਕਰਿਆ ਕਰੋ ਵੀ ਵੀਡੀਓ ਪੂਰੀ ਦੇਖਿਆ ਕਰੋ। ਤੇ ਲਾਸਟ ਦੇ ਵਿੱਚ ਇਹੀ ਹੈ ਮੇਰਾ ਵੀਰ ਵੀ ਤੁਸੀਂ ਪਹਿਲਾਂ ਆਪਣੇ ਵਾਹਣ ਦੇਖੋ ਵੀ ਤੁਹਾਡੇ ਖੇਤ ਦੀ ਰਾਸ ਕਿਵੇਂ ਦੀ ਆ ਤੇ ਕਿੰਨੇ ਪਰਸੈਂਟ ਗਿੱਲ ਆ। ਗਿੱਲ ਆਪਣੀ ਦੋ ਗੱਠੇ ਅੰਦਰ ਜਾ ਕੇ ਚੈੱਕ ਕਰਨੀ ਆ ਖੇਤੋਂ ਨਾਲ, ਤੇ ਆਪਾਂ ਵੱਟਾਂ ਨਾਲ ਗਿੱਲ ਨਹੀਂ ਦੇਖਣੀ ਹੈਗੀ। ਤੇ ਦੂਜਾ ਆਪਣਾ ਦਾਣੇ ਨੂੰ ਜਿਹੜਾ ਦੱਬ ਕੇ ਦੇਖਣਾ, ਜੇ ਲਿਕੁਇਡ ਹਲੇ ਦੁੱਧ ਆ ਬਲਕਿ ਪਤਲਾ ਬਿਲਕੁਲ, ਫਿਰ ਤੁਹਾਡੇ ਖੇਤ ਨੂੰ ਜਿਹੜੀ ਪਾਣੀ ਦੀ ਲੋੜ ਹੈਗੀ ਹੈ। ਜੇ ਗਿੱਲ ਨਹੀਂ ਹੈਗੀ ਤੇ ਜੇ ਡਾਕਰ ਵਾਹਣ ਹੈ, ਉਹ ਤੁਹਾਨੂੰ ਸਾਰੀ ਗੱਲ ਵੀਡੀਓ 'ਚ ਦੱਸ ਹੀ ਦਿੱਤੀ, ਫੇਰ ਮੈਂ ਜੇ ਰਿਪੀਟ ਕਰਨ ਲੱਗ ਗਿਆ ਇੰਨੇ ਹੀ ਮਿੰਟ ਫੇਰ ਲੱਗ ਜਾਣੇ ਆ। ਸੋ ਬਾਕੀ ਮਿਲਾਂਗੇ ਚਲੋ ਆਪਾਂ ਅਗਲੀ ਵੀਡੀਓ ਵਿੱਚ। Thank you.